ਜਥੇਦਾਰ ਬਾਬਾ ਰਜਿੰਦਰ ਸਿੰਘ ਨਿਹੰਗ ਸਿੰਘ ਦੀ ਅਗਵਾਈ ਹੇਠ ਫਗਵਾੜਾ ਦੇ ਐਸਪੀ ਮੈਡਮ ਮਾਧਵੀ ਸ਼ਰਮਾ ਨੂੰ ਮੰਗ ਪੱਤਰ ਸੌਂਪਦੇ ਹੋਏ ਆਮ ਆਦਮੀ ਪਾਰਟੀ ਦੇ ਪਿੰਡ ਭੁੱਲਾਰਾਈ ਤੋਂ ਸਰਪੰਚ ਭਨੋਟ ਅਤੇ ਉਸ ਦੇ ਸਾਥੀਆਂ ਉਪਰੰਤ ਦਸਤਾਰ ਦੀ ਘੋਰ ਬੇਅਦਬੀ ਕਰਨ ਦੇ ਦੋਸ਼ ਹੇਠ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਜਥੇਦਾਰ ਰਜਿੰਦਰ ਸਿੰਘ ਨੇ ਫਗਵਾੜਾ ਪੁਲਿਸ ਨੂੰ ਸਿੱਧੇ ਸ਼ਬਦਾਂ ਵਿੱਚ ਅਪੀਲ ਕਰਨ ਦੇ ਨਾਲ-ਨਾਲ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਦਸਤਾਰ ਖਾਲਸੇ ਦੇ ਸਿਰ ਦਾ ਤਾਜ ਹੈ, ਇਸ ਦੀ ਬੇਅਦਬੀ ਕਰਨ ਵਾਲੇ ਉੱਪਰ ਪੁਲਿਸ ਸਖਤ ਕਾਰਵਾਈ ਕਰੇ ਅਤੇ ਜੇਕਰ ਬੇਅਦਬੀ ਦੀ ਕਾ- ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਖਾਲਸਾ ਆਪਣੀ ਭਾਸ਼ਾ ਵਿੱਚ ਕਾਰਵਾਈ ਕਰਕੇ ਦਿਖਾਵੇਗਾ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਗੁਰਦਿਆਲ ਸਿੰਘ ਭੁੱਲਾਰਾਈ ਦੇ ਉੱਪਰ ਸਰਪੰਚ ਭਨੋੜ ਦੀ ਅਗਵਾਈ ਹੇਠ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕਰਕੇ ਉਹਨਾਂ ਦੀ ਦਸਤਾਰ ਦੀ ਘੋਰ ਬੇਅਦਬੀ ਕੀਤੀ ਗਈ ਸੀ, ਜਿਸ ਦੇ ਸਬੰਧ ਵਿੱਚ ਅੱਜ ਜਥੇਦਾਰ ਰਜਿੰਦਰ ਸਿੰਘ ਨਿਹੰਗ ਸਿੰਘ ਬਾਬਾ ਜੀ ਦੀ ਅਗਵਾਈ ਹੇਠ ਉਹਨਾਂ ਦੀ ਫੌਜ ਵੱਲੋਂ ਐਸਪੀ ਮੈਡਮ ਮਾਧਵੀ ਸ਼ਰਮਾ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਐਸਪੀ ਮੈਮ ਮਾਧਵੀ ਸ਼ਰਮਾ ਨੇ ਭਰੋਸਾ ਦਿਵਾਇਆ ਕਿ ਛਾਣਬੀਣ ਕਰਨ ਉਪਰੰਤ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਦੋਸ਼ੀ ਪਾਏ ਜਾਣ ਤੇ ਜ਼ਰੂਰ ਕੀਤੀ ਜਾਵੇਗੀ। ਇਸ ਮੌਕੇ ਕੀ ਕਿਹਾ ਜਥੇਦਾਰ ਰਜਿੰਦਰ ਸਿੰਘ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ Rozana Phagwara Bulletin news ਟੀਵੀ ਲਈ ਕੁਲਦੀਪ ਸਿੰਘ ਨੂਰ ਦੀ ਇਸ ਗਰਮਾ ਗਰਮ ਰਿਪੋਰਟ ਵਿੱਚ।
ਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਆ, ਕਿਸ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ?
ਉਹ ਬੇਨਤੀ ਇਦਾਂ ਜੀ ਵੀ ਸਾਡੀ ਖਾਲਸਾ ਫੌਜ ਦਾ ਉਹ ਖਾਸ ਬੰਦਾ ਆ, ਜਿਨ੍ਹਾਂ ਦੀ ਦਸਤਾਰ ਲਾਹੀ ਗਈ, ਕੇਸਾਂ ਦੀ ਬੇਅਦਬੀ ਕੀਤੀ ਗਈ ਤੇ ਉਹਨਾਂ ਦੇ ਰੋਸ ਦੇ ਸਬੰਧ ਵਿੱਚ ਫਿਰ ਸਾਰੀਆਂ ਫੌਜਾਂ ਨੂੰ ਪਤਾ ਲੱਗਾ ਤੇ ਉਹ ਸਾਰੀਆਂ ਫੌਜਾਂ ਇਕੱਤਰ ਹੋ ਕੇ ਆ ਰਹੀਆਂ, ਕੁਝ ਪਿੱਛੇ ਆ ਰਹੀਆਂ। ਸੋ ਬੇਨਤੀ ਅਸੀਂ ਉਹਨਾਂ ਫੌਜਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਪਹਿਲਾਂ ਅਸੀਂ ਮਾਨਯੋਗ ਐਸਪੀ ਸਾਹਿਬ ਉਹਨਾਂ ਨੂੰ ਆਪਣੀ ਬੇਨਤੀ ਰੱਖਾਂਗੇ, ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ। ਅਗਰ ਨਾ ਪ੍ਰਵਾਨ ਕਰਨ, ਫਿਰ ਖਾਲਸਾ ਫੌਜ ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜਹਬ ਕਾ ਖੰਡਾ ਫੜਿਆ, ਜੁੱਧ ਜੁਕੀਨੋ ਪਾਰਾ ਹੈ। ਫਿਰ ਯੁੱਧ ਜਿਹੜਾ ਉਹ ਆਰ ਪਾਰ ਦਾ ਫੌਜ ਸ਼ਹੀਦ ਕਰਨਗੇ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ ਮਾਨਯੋਗ ਐਸਪੀ ਸਾਹਿਬ ਉਹਨਾਂ ਨੂੰ ਕਿ ਇਸ ਕੰਮ ਦੀ ਜਿਹੜੀ ਕਾਰਵਾਈ ਤੁਰੰਤ ਕੀਤੀ ਜਾਵੇ। ਅਤੇ ਦੂਜੀ ਬੇਨਤੀ, ਜਿੰਨੀਆਂ ਵੀ ਸੰਗਤਾਂ ਇਸ ਕਾਰਜ ਦੇ ਵਿੱਚ ਆਪਣੇ ਕੰਮਕਾਰ ਛੱਡ ਕੇ ਹਾਜ਼ਰ ਹੋਈਆਂ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਦੂਜੀ ਬੇਨਤੀ, ਜਿੰਨੀ ਸੰਗਤ ਇੱਥੇ ਆਈ ਆ, ਜੇ ਫਿਰ ਕੋਈ ਲੋੜ ਪਵੇ ਆਪ ਜੀ ਨੂੰ ਫੋਨ ਜਾਣ, ਤੁਰੰਤ ਤੁਸੀਂ ਸਾਰੀਆਂ ਫੌਜਾਂ ਨੇ ਫੇਰ ਏਦਾਂ ਹੀ ਹਾਜ਼ਰ ਹੋਣਾ ਜੀ। ਆਪ ਜੀ ਦਾ ਕੋਟਨ ਕੋਟਨ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਸੋ ਅਗਲੀ ਬੇਨਤੀ ਸਾਡੀ ਇਹੀ ਆ ਕਿ ਐਸਪੀ ਸਾਹਿਬ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਤਿੰਦਰ ਸਿੰਘ।
ਜਿੱਦਾਂ ਅੱਜ ਤੁਸੀਂ ਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਕਿਸ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਾ ਆ ਕਿ ਸਰਦਾਰ ਗੁਰਦਿਆਲ ਸਿੰਘ ਭੁੱਲਾ ਰਾਈ, ਉਹਨਾਂ ਦੇ ਨਾਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ, ਜਿਸ ਦੇ ਸਬੰਧ ਵਿੱਚ ਅੱਜ ਸਮੂਹ ਸਿੱਖ ਜਥੇਬੰਦੀਆਂ ਅਤੇ ਭਾਈਚਾਰਕ ਜਿੰਨੇ ਵੀ ਕਮੇਟੀਆਂ ਹਨ, ਸਾਰਿਆਂ ਨੇ ਰਲ ਕੇ ਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਜੋ ਵੀ ਘਟਨਾ ਸਰਦਾਰ ਗੁਰਦਿਆਲ ਸਿੰਘ ਜੀ ਦੇ ਨਾਲ ਘਟੀ ਆ, ਉਸ ਦਾ ਇਨਸਾਫ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇਵੇ।
ਕੇਸਾਂ ਨੂੰ ਹੱਥ ਨਾ ਪਾਵੇ।
ਇਸ ਕਰਕੇ ਅਸੀਂ ਪੂਰਾ ਮਾਣ ਕਰਦੇ ਹਾਂ ਫਗਵਾੜਾ ਪ੍ਰਸ਼ਾਸਨ ਤੇ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ ਅਤੇ ਸ਼ਹਿਰ ਦੇ ਮਾਹੌਲ ਨੂੰ ਇਸੇ ਤਰ੍ਹਾਂ ਠੀਕ ਠਾਕ ਬਣਾਈ ਰੱਖਣ ਵਿੱਚ ਸਾਡੀ ਸਾਰਿਆਂ ਦੀ ਮਦਦ ਕਰਨਗੇ। ਜੇਕਰ ਕੋਈ ਵੀ ਇਸ ਗੱਲ ਦੇ ਉੱਪਰ ਅਮਲ ਨਹੀਂ ਹੁੰਦਾ ਤਾਂ ਸਾਰੀਆਂ ਜਥੇਬੰਦੀਆਂ ਦੁਬਾਰਾ ਮਿਲ ਕੇ ਅੱਗੇ ਤੋਂ ਕੋਈ ਵੱਡੀ ਕਾਰਵਾਈ ਕਰਨ ਬਾਰੇ ਮਜਬੂਰ ਹੋਣਗੀਆਂ। ਇਸ ਕਰਕੇ ਦੁਬਾਰਾ ਫੇਰ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਵੀ ਇੱਕ ਸਿੱਖ ਅੰਮ੍ਰਿਤਧਾਰੀ ਸਿੰਘ ਦੇ ਨਾਲ ਘਟਨਾ ਘਟੀ ਆ, ਉਸ ਦੇ ਦੋਸ਼ੀਆਂ ਨੂੰ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਇਹੋ ਜਿਹੀ ਘਟਨਾ ਕਰਨ ਤੋਂ ਪਹਿਲਾਂ ਵਾਰ-ਵਾਰ ਸੋਚੇ। ਇੱਕ ਵਾਰੀ ਫੇਰ ਸਾਰੇ ਪ੍ਰਸ਼ਾਸਨ ਦਾ ਤਾਂ ਇੱਥੇ ਪਹੁੰਚੇ ਹੋਏ ਸੱਜਣਾ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੜਾਈਆਂ ਜਾਂ ਪਿੰਡ ਦੀਆਂ ਲੜਾਈਆਂ ਅਕਸਰ ਹੁੰਦੀਆਂ ਰਹਿੰਦੀਆਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਪਿੰਡ ਦੀ ਪੰਚਾਇਤ ਦੇਖੇ, ਪਿੰਡ ਦੇ ਮੋਹਤਬਰ ਦੇਖੇ। ਸਾਡਾ ਰੋਸ ਇਹ ਹੈ ਵੀ ਇੱਕ ਤਾਂ ਘਰ ਦੇ ਵਿੱਚ ਵੜ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਫੁਟੇਜ ਤੁਹਾਨੂੰ ਮਿਲ ਜਾਏਗੀ। ਦੂਸਰਾ ਕੇਸਾਂ ਦੀ ਬੇਅਦਬੀ, ਉਹ ਬੰਦਾ ਪੂਰੇ ਫਗਵਾੜੇ ਤੋਂ ਉਹਦੀ ਇਨਵੈਸਟੀਗੇਸ਼ਨ ਕਰੋਗੇ, ਕਿਸੇ ਨੂੰ ਉਹਨੇ ਓਏ ਤੱਕ ਨਹੀਂ ਕਿਹਾ, ਇੰਨਾ ਸਧਾਰਨ ਔਰ ਸਾਫ ਸੁਥਰਾ ਬੰਦਾ। ਉਹਦੇ ਕੇਸਾਂ ਦੀ ਬੇਅਦਬੀ, ਪੱਗ ਮਿੱਥ ਕੇ ਲਾਹੀ ਗਈ ਆ। ਵਿੱਚ ਤੁਸੀਂ ਉਹਦੀ ਵਰਡਿੰਗ ਸੁਣੋਗੇ ਵੀਡੀਓ 'ਚ ਵੀ ਹਾਂ ਇਹਦੀ ਪੱਗ ਲਾਹੋ, ਇਹਦੇ ਗਲ ਪਾਓ, ਇਹਦਾ ਮੁੰਡਾ ਕਿੱਥੇ, ਉਹਦੀ ਵੀ ਪੱਗ ਲਾਹੁਣੀ ਹੈ। ਤੇ ਇਹ ਹਰਕਤ ਹੈ ਇੱਕ, ਇਹ ਹਰਕਤ ਗਾਂਹ ਵਧੂਗੀ ਘਟੂਗੀ। ਕੋਈ ਵੀ ਹੈਗਾ ਦੋਸ਼ੀ, ਅਸੀਂ ਉਹਨੂੰ ਚਾਹੁੰਦੇ ਹਾਂ ਕਿ ਤੁਸੀਂ ਪਰਚਾ ਦਰਜ ਕਰੋ।
ਦਿਓ ਜੀ ਮੰਗ।
ਬਿਲਕੁਲ।
ਸਰ ਥੋੜਾ ਖੁੱਲ ਜਾਓ ਪਲੀਜ਼। ਸਰ, ਸਰ ਥੋੜਾ ਖੁੱਲ ਜਾਓ ਪਲੀਜ਼ ਸਰ। ਪਰੇ ਨੂੰ ਹੋ ਜਾਓ ਸਰ। ਸਾਹਮਣੇ ਜੀ ਪਲੀਜ਼ ਸਰ, ਸਾਹਮਣੇ ਜੀ।
ਜਥੇਦਾਰ ਬਾਬਾ ਰਜਿੰਦਰ ਸਿੰਘ ਨਿਹੰਗ ਸਿੰਘ ਦੀ ਅਗਵਾਈ ਹੇਠ ਫਗਵਾੜਾ ਦੇ ਐਸਪੀ ਮੈਡਮ ਮਾਧਵੀ ਸ਼ਰਮਾ ਨੂੰ ਮੰਗ ਪੱਤਰ ਸੌਂਪਦੇ ਹੋਏ ਆਮ ਆਦਮੀ ਪਾਰਟੀ ਦੇ ਪਿੰਡ ਭੁੱਲਾਰਾਈ ਤੋਂ ਸਰਪੰਚ ਭਨੋਟ ਅਤੇ ਉਸ ਦੇ ਸਾਥੀਆਂ ਉਪਰੰਤ ਦਸਤਾਰ ਦੀ ਘੋਰ ਬੇਅਦਬੀ ਕਰਨ ਦੇ ਦੋਸ਼ ਹੇਠ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਜਥੇਦਾਰ ਰਜਿੰਦਰ ਸਿੰਘ ਨੇ ਫਗਵਾੜਾ ਪੁਲਿਸ ਨੂੰ ਸਿੱਧੇ ਸ਼ਬਦਾਂ ਵਿੱਚ ਅਪੀਲ ਕਰਨ ਦੇ ਨਾਲ-ਨਾਲ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਦਸਤਾਰ ਖਾਲਸੇ ਦੇ ਸਿਰ ਦਾ ਤਾਜ ਹੈ, ਇਸ ਦੀ ਬੇਅਦਬੀ ਕਰਨ ਵਾਲੇ ਉੱਪਰ ਪੁਲਿਸ ਸਖਤ ਕਾਰਵਾਈ ਕਰੇ ਅਤੇ ਜੇਕਰ ਬੇਅਦਬੀ ਦੀ ਕਾ- ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਖਾਲਸਾ ਆਪਣੀ ਭਾਸ਼ਾ ਵਿੱਚ ਕਾਰਵਾਈ ਕਰਕੇ ਦਿਖਾਵੇਗਾ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਗੁਰਦਿਆਲ ਸਿੰਘ ਭੁੱਲਾਰਾਈ ਦੇ ਉੱਪਰ ਸਰਪੰਚ ਭਨੋੜ ਦੀ ਅਗਵਾਈ ਹੇਠ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕਰਕੇ ਉਹਨਾਂ ਦੀ ਦਸਤਾਰ ਦੀ ਘੋਰ ਬੇਅਦਬੀ ਕੀਤੀ ਗਈ ਸੀ, ਜਿਸ ਦੇ ਸਬੰਧ ਵਿੱਚ ਅੱਜ।